ਨਹੀਂ, ਤੁਸੀਂ ਯਾਰ ਇਹ ਤਮਾਸ਼ਾ ਤੁਹਾਡਾ ਕੀ ਗਲੀ ਗੇਟ ਵੀ ਸਾਡੀ।
ਆਈ ਦਾ ਕਹੀ ਜਾਂਦਾ ਜੋ ਹੈਗਾ, ਪਰ ਛੱਡੋ ਇਹਦਾ, ਪਰ ਉਹੀ ਲਾ ਲਓ।
ਲੰਘਿਆ ਜਾਂਦਾ।
ਕੀ ਤੇਰੀ ਗਾੜੀ ਤੇਰੀ।
ਸੁਰਿੰਦਰ ਕੁਮਾਰ ਜੀ, ਗਲੀ ਮੱਸਾ ਸਿੰਘ, ਭਾਰਤ ਨਗਰ। ਇਹ ਮੋਟਰਸਾਈਕਲ ਪਹਿਲਾਂ ਇਹਨਾਂ ਦੇ ਡੰਗਰ ਦੇਖ ਕੇ ਗਿਆ, ਉਦੋਂ ਬਾਅਦ ਚੋਂ ਆ ਕੇ ਅਹ, ਮਾਤਾ ਨੇ ਮਾੜਾ ਜਿਹਾ ਬੋਲਿਆ ਵੀ ਇਹ ਕਿਹਨਾਂ ਦੀਆਂ ਮੱਝਾਂ ਨੇ, ਇਹ ਉਹ ਆ। ਤੇ ਆ ਕੇ ਸਿੱਧਾ ਹੀ ਮਾਂ ਪਿਓ ਧੀ ਇਹਨਾਂ ਦਾ ਜਵਾਈ ਸਾਰੇ ਆ ਕੇ ਤੇ ਉਹ ਇੱਕ ਕਹਿੰਦਾ ਜੇਠ, ਸਾਰੇ ਆ ਕੇ ਗਲ ਪੈ ਗਏ ਨੇ, ਮਾਤਾ ਦੇ ਸੱਟਾਂ ਸੁੱਟਾਂ ਮਾਰੀਆਂ ਨੇ, ਨਾਲੇ ਕੱਪੜੇ ਪਾੜੇ ਆ। ਇਹ ਇਨਸਾਫ ਚਾਹੀਦਾ। ਨਾਲੇ ਸਾਨੂੰ ਚੂੜੇ ਚੂੜੇ ਕਹਿੰਦੇ ਨੇ, ਇਹ ਸਾਨੂੰ ਚੂੜੇ ਨੂੰ ਇਨਸਾਫ ਚਾਹੀਦਾ। ਸਾਡੇ ਨਾਲ ਉਹ ਬੰਦੇ ਤਾਂ ਆਪ ਨੇ ਜੋ ਇਹਨਾਂ ਦੇ ਯਕੀਨ ਨਹੀਂ ਤੇ ਸਾਨੂੰ ਕਹਿੰਦੇ ਨੇ ਹੈਂ, ਸਾਨੂੰ ਬਸ ਇੰਨਾ ਹੀ ਇਨਸਾਫ ਚਾਹੀਦਾ। ਆਹ ਭਾ ਸਾਡੀ ਭਾਬੀ ਦੇ ਵੀ ਗਲ ਪਏ ਨੇ, ਆਹ ਸਾਡੀ ਭਾਬੀ ਆ।
ਤੁਹਾਡਾ
ਮੇਰਾ ਨਾਂ ਨਿਆਮਤ ਹੈ।
ਇਹ ਕੀ ਲੱਗਦੇ ਨੇ ਤੁਹਾਡੇ?
ਇਹ ਦਰਾਣੀ ਮੇਰੀ।
ਤੇ ਕੁੱਟਮਾਰ ਕਿਉਂ ਹੋਈ, ਕੀ ਵਜ੍ਹਾ?
ਕੁੱਟਮਾਰ ਮੋਟਰਸਾਈਕਲ ਡੇਗ ਗਿਆ ਬੱਚੇ ਨਾਲ, ਉਹਨੇ ਆਪ ਹੀ ਮੁੰਡੇ ਨੇ ਡੇਗ ਗਿਆ ਤੇ ਇਹਨੇ ਕਿਹਾ ਵੀ ਮੋਟਰਸਾਈਕਲ ਕਿਉਂ ਡੇਗਤਾ ਈ, ਤੇ ਭੱਜ ਕੇ ਮੋਟਰਸਾਈਕਲ ਵੀ ਤੋੜਤਾ ਤੇ ਇਹਦੇ ਗਲ ਪੈ ਗਿਆ।
ਹਾਂ, ਭੰਨਤੋੜ ਵੀ ਕੀਤੀ ਨੇ?
ਹਾਂ।
ਅੱਛਾ ਅੱਛਾ। ਕੌਣ ਸੀਗੇ ਲੋਕ ਜਿਹੜੇ ਭੰਨ?
ਉਹ ਸਾਹਮਣੇ ਜ਼ਿਮੀਂਦਾਰ ਨੇ। ਸਾਨੂੰ ਰੋਜ਼ ਦਿਹਾੜੀ ਕਹਿੰਦੇ ਨੇ ਚੂੜੇ, ਅਸੀਂ ਚੂੜੇ ਦਾ ਮੁੱਲ ਪਵਾਉਣਾ।
ਹਾਂ ਹਾਂ। ਹਾਂ, ਤੇ ਕੁੱਟਮਾਰ ਇਹਦੇ ਨਾਲ ਕੀਤੀ, ਘਰ ਵੜ ਕੇ ਕੀਤੀ?
ਬਸ। ਘਰ ਵੜ ਕੇ ਅੰਦਰ ਆ।
ਇਹਨਾਂ ਦੇ ਗਲ ਪੈ, ਇਹਨਾਂ ਦੀ ਗੁੜੀਆ ਦੇ ਪੈ ਨੇ।
ਕੱਪੜੇ ਤੁਹਾਡੇ?
ਹਾਂ, ਇਹਦੀ ਗੁੜੀਆ ਦੇ ਪੋਤਰੀ ਸੀ ਸਾਡੀ, ਉਹਦੇ ਪੈ ਗਿਆ।
ਹਾਂ, ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ, ਕਾਰਵਾਈ ਹੋਣੀ ਚਾਹੀਦੀ।
ਮੇਰਾ ਨਾਂ ਸੁੱਖੋ।
ਸੁੱਖੋ, ਕਿੱਥੇ ਰਹਿੰਦੇ ਤੁਸੀਂ?
ਅਸੀਂ ਮੱਸਾ ਸਿੰਘ ਵਾਲੀ ਗਲੀ 'ਚ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ, ਮੋਟਰਸਾਈਕਲ ਖੜਾ ਸੀ ਮੁੰਡੇ ਦਾ, ਮੇਰਾ ਭਤੀਜਾ ਆਇਆ ਦਾ ਮੋਟਰਸਾਈਕਲ ਖੜਾ, ਮੋਟਰਸਾਈਕਲ ਦੇ ਮੁੰਡੇ ਨੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਿਆ।
ਕਿੰਨੇ ਮਾਰਿਆ?
ਕੋਮਲ ਨੇ। ਮੈਂ ਹਾਂ, ਲੜਕਾ।
ਉਹ ਕੌਣ, ਉਹਦਾ ਲੜਕਾ?
ਮੈਂ ਕਿਹਾ, ਕੋਮਲ ਮੋਟਰਸਾਈਕਲ ਬਣਾ ਦੇ। ਮੈਨੂੰ ਤਾਂ ਤੁਹਾਨੂੰ ਨੱਪ ਕੇ ਰੱਖਿਆ, ਤੁਹਾਨੂੰ ਮੋਟਰਸਾਈਕਲ ਹੀ ਬਣਵਾ ਕੇ ਦਈਏ। ਇੰਨੀ ਗੱਲ ਕੀਤੀ, ਮੇਰੇ ਚਪੇੜ ਮਾਰਤੀ ਤੇ ਸਾਡੇ ਅੰਦਰ ਵੜ ਗਿਆ ਮਾਂ ਪੁੱਤਰ, ਉਹਦੀ ਚਾਚੀ ਏ, ਤਾਈ ਏ, ਇੱਕ ਉਹਦੇ ਤਾਏ ਦੀ ਕੁੜੀ, ਚਾਰੇ ਜਾਣ ਕੇ ਅੰਦਰ।
ਹਾਂ ਹਾਂ।
ਰਾਜੂ ਉਹਦਾ ਨਾਂ ਰਾਜੂ ਤੇ ਉਹਦੀ ਮਾਂ ਦਾ ਨਾਂ ਏ ਵੀਰੋ, ਵੀਰੋ ਰਾਜ।
ਉਹ ਮੋਟਰਸਾਈਕਲ ਨੂੰ ਲੈ ਕੇ ਵਿਵਾਦ ਜਿਹੜਾ ਹੋਇਆ?
ਹਾਂਜੀ, ਮੋਟਰਸਾਈਕਲ ਤੋਂ ਆਇਆ।
ਉਹਨਾਂ ਨਾਲ ਗੁਆਂਢੀ ਨੇ ਬਿਲਕੁਲ?
ਹਾਂਜੀ, ਬਿਲਕੁਲ ਗੁਆਂਢੀ ਨੇ ਜੀ।
ਅੱਛਾ, ਕੋਈ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਨੇ ਉਹ?
ਉਹ ਜੱਟ ਜੀ।
ਅੱਛਾ, ਤੁਸੀਂ?
ਅਸੀਂ ਵਾਲਮੀਕੀ ਜੀ ਹਾਂ ਜੀ।
ਅੱਛਾ, ਕੀ ਜਾਤੀਵਾਦੀ ਬੋਲਿਆ?
ਜਾਤੀ ਬਾਤੀ ਅਸੀਂ ਬਹੁਤ ਬੋਲਿਆ ਮੁੰਡਾ ਕੋਮਲ ਆਣ ਕੇ ਸਾਡਾ।
ਹਾਂ ਹਾਂ।
ਕੋਮਲ ਨੇ ਆਣ ਕੇ ਚੂੜੇ ਤੇ ਚੂੜੇ ਦੱਸਣ ਤੈਨੂੰ ਤੇ ਟਾਪਾ ਪਵਾ ਕੇ। ਮੈਂ ਕਿਹਾ ਤੇ ਉੱਥੇ ਮੇਰੇ ਚਪੇੜ ਮਾਰਤੀ, ਮਾਰ ਕੇ ਚਪੇੜ ਗਲ ਪੈ ਗਿਆ। ਮੈਂ ਉਹਦੇ ਅੰਦਰ ਨੂੰ ਗਈ ਤੇ ਮੇਰੇ ਅੰਦਰ ਜਾ ਕੇ ਸਾਨੂੰ ਅੰਦਰ ਢਾਹ ਲਿਆ ਉਹਨਾਂ ਨੇ।
ਅੰਦਰ ਵੀ ਢਾਹ ਲਿਆ ਤੁਹਾਨੂੰ?
ਅੰਦਰ ਢਾਹ ਲਿਆ, ਵੀਡੀਓ ਵਿਖਾ ਦਿਓ ਤੁਸੀਂ ਇਹਨਾਂ ਨੂੰ।
ਅੰਦਰ ਵੀ ਕੁੱਟਮਾਰ ਕੀਤੀ? ਵੀਡੀਓ ਤੁਹਾਡੇ ਕੋਲ ਮੌਕੇ ਤੇ ਮੌਜੂਦ ਹੈਗੀ?
ਹਾਂ ਹਾਂ, ਅੰਦਰ ਵੀ ਕੁੱਟ ਮਾਰ ਕੀਤੀ ਸਾਨੂੰ ਇਹਨਾਂ ਨੇ।
ਅੱਛਾ, ਮੌਕੇ ਤੇ ਤੁਹਾਡੇ ਕੋਲ ਵੀਡੀਓ ਵੀ ਹੈਗੀ ਜਿਹੜੀ ਕੁੱਟਮਾਰ ਦਾ?
ਬਣਾਈ ਨਾ ਵੀਡੀਓ ਤੱਕ ਨਹੀਂ ਹੈ ਜੀ ਵੀਡੀਓ।
ਠੀਕ, ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਕਾਰਵਾਈ ਕਰਨੀ। ਮੈਨੂੰ ਚੂੜੀ ਕਿਹਾ ਨਾ, ਕੁੱਤੀ ਚੂੜੀ ਕਹਿ ਕੇ ਮੇਰੇ ਗਲ ਪਏ ਨੇ। ਸਾਰੇ ਵਿਹੜੇ ਨੂੰ ਕਹਿੰਦੇ ਕੁੱਤੇ ਚੂੜੇ। ਜਿਹੜੇ ਮੈਨੂੰ ਛਡਾਉਣ ਆਏ, ਉਹਨਾਂ ਨੂੰ ਵੀ ਗਾਲਾਂ ਦਿੰਦੇ ਸੀਗੇ।
ਹੈ।
ਮੇਰੇ ਰਿਸ਼ਤੇਦਾਰ ਕੋਈ ਲਾਗੇ ਲਾਗੇ ਸਾਰੇ ਆਏ ਛਡਾਉਣ। ਘਰੇ ਮੇਰਾ ਪੁੱਤਰ ਨਹੀਂ ਹੈਗਾ, ਮੇਰਾ ਬੰਦਾ ਨਹੀਂ ਹੈਗਾ, ਘਰੇ ਕੋਈ ਪਰਿਵਾਰ ਨਹੀਂ, ਸਿਰਫ ਮੈਂ ਇਕੱਲੀ ਆ। ਮੇਰਾ ਭਤੀਜਾ ਮੈਨੂੰ ਮਿਲਣ ਆਇਆ, ਸਿਰਫ ਇਹ ਭੂਆ ਭਤੀਜਾ। ਘਰੇ ਕੋਈ ਸਾਡਾ ਘਰੇ ਪਰਿਵਾਰ ਚ ਜੀ ਨਹੀਂ ਹੈਗਾ। ਇਹਨੇ ਆਣ ਕੇ ਕੁੱਟਮਾਰ ਕੀਤੀ ਆ। ਇਹਨਾਂ ਮੇਰਾ ਲੱਗਦਾ ਮੋਢਾ ਤੋੜ ਦਿੱਤਾ ਇਹਨਾਂ ਨੇ।
ਕੀ ਮਾਰਿਆ ਮੁੰਡੇ?
ਮੋਢੇ ਦੇ ਉੱਤੇ ਮੈਂ ਡਾਂਗ ਮਾਰੀ ਉਹਨੇ ਕੋਮਲ ਨੇ।
ਮੁੰਡਾ ਦਾ ਲੜਕਾ?
ਹਾਂ, ਲੜਕਾ ਹੈ। ਮੇਰੇ ਭਤੀਜੇ ਦੇ ਗਲ ਪੈਂਦਾ ਸੀ, ਮੈਂ ਢਾਹ ਦੀ ਸਨ ਮੇਰੇ ਮਾਰਤੇ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਕਰਨੀ ਜੀ ਅਸੀਂ ਹੁਣ, ਇਹ ਥੋੜਾ ਨਾ ਛਿੱਤਰ ਖਾਣੇ ਜੱਟਾਂ ਤੋਂ। ਕਾਰਵਾਈ ਜ਼ਰੂਰੀ ਹੋਣੀ ਚਾਹੀਦੀ, ਜਿੰਨੀ ਵੀ ਹੁੰਦੀ ਕਰਨੀ ਕਿ ਚਾਹੀਦੀ।
ਸੁੱਖੋ ਬਾਈ ਸੁੱਖੋ ਬਾਈ ਪੇਸ਼ੈਂਟ ਹੈ, ਪੱਟਿਆਂ ਵਾਲੀ ਬੱਤੀ ਤੋਂ ਪੇਸ਼ੈਂਟ ਆਇਆ ਹੈ, ਫੀਮੇਲ ਹੈਗੀ ਹੈ। ਲੜਾਈ ਮਾਰਦਾ ਲੜਾਈ ਕੁੱਟ ਦਾ ਕੇਸ ਹੈਗਾ ਨਾ, ਤੇ ਉਹਦੀ ਉਹਨੇ ਐਮਐਲਆਰ ਕਟਾਈ ਹੈ ਤੇ ਉਹਨੂੰ ਆਪਾਂ ਸਿਟੀ ਥਾਣੇ ਭੇਜ ਦਾਂਗੇ ਤੇ ਬਾਕੀ ਕਾਰਵਾਈ ਪੁਲਿਸ ਵਾਲੇ ਕਰਨਗੇ।
ਮੈਡੀਕਲ ਕਰ ਲਿਆ ਸਰ?
ਮੈਡੀਕਲ ਕਰ ਦਿੱਤਾ।
ਭੱਟੀਆਂ ਬਸਤੀ ਵਿਖੇ ਇੱਕ ਸੁੱਖੋ ਨਾਂ ਦੀ ਲੇਡੀ ਨੇ ਕੰਪਲੇਂਟ ਦਿੱਤੀ ਸੀ ਕਿ ਉਹਦੇ ਪਰਿਵਾਰ ਦਾ ਕਿਸੇ ਦੂਜੇ ਲੋਕਾਂ ਨੇ ਝਗੜਾ ਕੀਤਾ ਤੇ ਜਿਸ ਦੇ ਸਬੰਧ ਦੇ ਵਿੱਚ ਉਹਦੇ ਬਿਆਨ ਦੇ ਮੁਤਾਬਕ ਪੰਜ ਬੰਦਿਆਂ ਤੇ ਕੇਸ ਰਜਿਸਟਰ ਕੀਤਾ ਗਿਆ।
ਤੇ ਕਿਹੜੀ ਤਰ੍ਹਾਂ ਤਹਿਤ ਕੇਸ ਦਰਜ ਹੋਇਆ ਤੇ ਮਾਮਲਾ ਕੀ ਸੀ?
ਇਹਦੇ ਨਵੇਂ ਕਾਨੂੰਨਾਂ ਦੀਆਂ ਵੱਖ-ਵੱਖ ਧਾਰਾਵਾਂ ਮੁਤਾਬਕ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਜੋ ਉਹਨਾਂ ਨੇ ਆਪਣਾ ਬਿਆਨ ਦਿੱਤਾ, ਉਹਦੇ ਮੁਤਾਬਕ ਐਸਸੀ ਐਕਟ ਦੀਆਂ ਵੀ ਕੁਝ ਧਾਰਾ ਲਾਈਆਂ ਗਈਆਂ।
ਸਰ, ਲੜਾਈ ਦਾ ਝਗੜਾ ਪਤਾ ਨਹੀਂ ਮਾਮਲਾ ਕੀ ਸੀ?
ਉਹ ਆਪਸ ਦੇ ਵਿੱਚ ਕੋਈ ਮੋਟਰਸਾਈਕਲ ਨੂੰ ਲੈ ਕੇ ਇਹਨਾਂ ਦੋਹਾਂ ਦੇ ਵਿੱਚ ਕੋਈ ਸੀਗੀ ਰੰਜਿਸ਼, ਉਹਦੇ ਤਹਿਤ ਇਹ ਲੜਾਈ ਝਗੜਾ ਹੋਇਆ ਤੇ ਕਾਰਵਾਈ ਕੀਤੀ ਗਈ।